ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਾਲੀ ਬੋਲੀ ਰਾਤ ਸੀ, ਕਿਤੇ-ਕਿਤੇ ਕਿਸੇ ਘਰ ਵਿੱਚ ਕੁਝ ਰੌਸ਼ਨੀ ਸੀ। ਬਿਲਕੁਲ ਸ਼ਾਂਤ ਮਾਹੌਲ ਸੀ। ਹਲਕੀ-ਹਲਕੀ ਹਵਾ ਨਾਲ ਬੂੰਦਾਬਾਂਦੀ ਹੋ ਰਹੀ ਸੀ। ਸਿਮਰਨ ਹਰ ਰੋਜ਼ ਦੀ ਤਰ੍ਹਾਂ ਕੰਮ ਤੋਂ ਆਪਣੇ ਘਰ ਵੱਲ ਸ਼ਾਮ ਪੰਜ ਵਜੇ ਨਿਕਲੀ ਸੀ, ਪਰ ਉਸ ਸ਼ਾਮ ਪਹਿਲਾਂ ਉਸ ਦੀ ਬੱਸ ਖਰਾਬ ਹੋ ਗਈ ਅਤੇ ਫਿਰ ਜਦੋਂ ਉਹ ਆਪਣੇ ਅੱਡੇ ਤੇ ਪਹੁੰਚੀ ਤਾਂ ਉਸ ਨੂੰ ਯਾਦ ਆਇਆ ਕਿ ਮੇਰੀ ਐਕਟਿਵਾ ਦੀ ਚਾਬੀ ਤਾਂ ਉਸ ਪਰਸ ਵਿੱਚ ਸੀ ਜੋ ਉਸ ਦੀ ਸਹੇਲੀ ਅੱਜ ਕੰਮ ਤੇ ਉਸ ਕੋਲੋਂ ਵਿਆਹ ਦੇਖਣ ਲਈ ਮੰਗ ਕੇ ਲੈ ਗਈ। ਦਰਅਸਲ ਸਿਮਰਨ ਇੱਕ ਮੱਧ ਪਰਿਵਾਰ ਤੋਂ ਸੀ। ਸ਼ਹਿਰ ਵਿੱਚ ਕੰਮ ਕਰਕੇ ਆਪਣੇ ਘਰ ਦਾ ਖਰਚਾ ਚੁੱਕਣ ਵਿੱਚ ਮਦਦ ਕਰ ਰਹੀ ਸੀ। ਬਹੁਤ ਹੋਣਹਾਰ ਅਤੇ ਬਹੁਤ ਹੀ ਸੋਹਣੀ ਕੁੜੀ ਸੀ ਸਿਮਰਨ। ਘਰ ਵਿੱਚ ਉਸ ਤੋਂ ਵੱਡਾ ਇੱਕ ਭਰਾ ਵੀ ਸੀ, ਪਰ ਇੱਕ ਐਕਸੀਡੈਂਟ ਵਿੱਚ ਉਸ ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਅਤੇ ਬਹੁਤ ਇਲਾਜ ਕਰਵਾਉਣ ਦੇ ਬਾਵਜੂਦ ਅੱਖਾਂ ਦੀ ਰੌਸ਼ਨੀ ਵਾਪਸ ਨਹੀਂ ਆਈ ਤੇ ਉਹ ਮੰਜੇ ਤੇ ਪੈ ਗਿਆ। ਇਲਾਜ ਦੌਰਾਨ ਬਹੁਤ ਖਰਚਾ ਹੋਇਆ ਅਤੇ ਪਰਿਵਾਰ ਕਰਜ਼ੇ ਵਿੱਚ ਡੁੱਬ ਗਿਆ। ਕਰਜ਼ਾ ਉਤਾਰਨ ਲਈ ਸਿਮਰਨ ਨੇ ਵੀ ਕੰਮ ਕਰਨ ਬਾਰੇ ਜਦੋਂ ਆਪਣੇ ਬਾਪੂ ਨੂੰ ਦੱਸਿਆ ਤਾਂ ਬਾਪੂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਫਿਰ ਉਸ ਸਹੇਲੀ ਨੇ ਹੀ ਸਿਮਰਨ ਨੂੰ ਆਪਣੇ ਨਾਲ ਸ਼ਹਿਰ ਇੱਕ ਪਾਰਲਰ ਵਿੱਚ ਲਗਾ ਲਿਆ, ਜੋ ਉਸ ਕੋਲੋਂ ਉਸ ਦਿਨ ਪਰਸ ਮੰਗ ਕੇ ਲੈ ਗਈ ਸੀ। ਕਿਸੇ ਤਰ੍ਹਾਂ ਮਕੈਨਿਕ ਨੂੰ ਬੁਲਾ ਕੇ ਐਕਟਿਵਾ ਦਾ ਲਾਕ ਤੁੜਵਾ ਕੇ ਸਟਾਰਟ ਕੀਤੀ। ਵੈਸੇ ਤਾਂ ਹਰ ਰੋਜ਼ ਨੂੰ ਉਸ ਨੂੰ ਘਰੇ ਪਹੁੰਚਦੇ ਰਾਤ ਹੋ ਜਾਂਦੀ ਸੀ, ਪਰ ਉਸ ਰਾਤ ਬਹੁਤ ਹੀ ਜ਼ਿਆਦਾ ਦੇਰ ਹੋ ਗਈ। ਸਿਮਰਨ ਡਰਦੀ-ਡਰਦੀ ਹੁਣ ਘਰ ਜਾਣ ਲਈ ਬੱਸ ਅੱਡੇ ਤੋਂ ਰਵਾਨਾ ਹੋਈ। ਸਿਮਰਨ ਦਾ ਘਰ ਬੱਸ ਅੱਡੇ ਤੋਂ ਪੰਜ ਕਿਲੋਮੀਟਰ ਦੂਰ ਸੀ ਅਤੇ ਇਸੇ ਕਰਕੇ ਉਹ ਐਕਟਿਵਾ ਲੈ ਕੇ ਬੱਸ ਅੱਡੇ ਤੱਕ ਜਾਂਦੀ ਸੀ ਅਤੇ ਐਕਟਿਵਾ ਉੱਥੇ ਖੜ੍ਹੀ ਕਰਕੇ ਬੱਸ ਵਿੱਚ ਸ਼ਹਿਰ ਜਾਂਦੀ ਸੀ। ਪਛੜਿਆ ਏਰੀਆ ਹੋਣ ਕਰਕੇ ਰਾਤ ਨੂੰ ਉਸ ਟੁੱਟੀ-ਫੁੱਟੀ ਸੜਕ ਤੇ ਕੋਈ ਨਹੀਂ ਸੀ ਆਉਂਦਾ ਜਾਂਦਾ। ਇਸੇ ਕਰਕੇ ਸਿਮਰਨ ਬਹੁਤ ਸਹਿਮੀ ਹੋਈ ਸੀ। ਉਸਨੇ ਉਸ ਸੜਕ ਦੇ ਬਾਰੇ ਬਹੁਤ ਗੱਲਾਂ ਸੁਣ ਰੱਖੀਆਂ ਸਨ ਅਤੇ ਸਿਮਰਨ ਰੋਜ਼ ਇੱਕ ਮੁੰਡੇ ਨੂੰ ਦੇਖਦੀ ਸੀ ਜੋ ਉਸ ਸੜਕ ਤੇ ਖੜ੍ਹਾ ਹੁੰਦਾ ਸੀ ਜਦੋਂ ਸਿਮਰਨ ਸ਼ਾਮ ਨੂੰ ਅੱਡੇ ਤੋਂ ਘਰ ਜਾਂਦੀ ਸੀ। ਅੱਜ ਕੁਝ ਜ਼ਿਆਦਾ ਹੀ ਹਨੇਰਾ ਹੋਣ ਕਰਕੇ ਸਿਮਰਨ ਉਸ ਬਾਰੇ ਸੋਚ ਕੇ ਹੋਰ ਡਰ ਰਹੀ ਸੀ। ਸਿਮਰਨ ਹਾਲੇ ਇਹ ਸਭ ਸੋਚ ਹੀ ਰਹੀ ਸੀ ਕਿ ਅਚਾਨਕ ਇੱਕ ਮੋੜ ਤੇ ਪੰਜ ਛੇ ਮੁੰਡਿਆਂ ਨੇ ਉਸ ਦੀ ਐਕਟਿਵਾ ਨੂੰ ਰੋਕ ਲਿਆ। ਉਹਨਾਂ ਦੇ ਮੂੰਹ ਢਕੇ ਹੋਏ ਸਨ, ਪਰ ਸਿਮਰਨ ਨੂੰ ਉਹਨਾਂ ਦੀ ਆਵਾਜ਼ ਕੁਝ ਜਾਣੀ ਪਛਾਣੀ ਲੱਗ ਰਹੀ ਸੀ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਅੱਜ ਨਹੀਂ ਛੱਡਣਾ ਇਸ ਨੂੰ, ਬਹੁਤ ਦਿਨ ਹੋ ਗਏ ਦੇਖਦੇ ਨੂੰ। ਇਹ ਕਹਿੰਦੇ ਹੀ ਉਸ ਨੇ ਸਿਮਰਨ ਨੂੰ ਬਾਂਹ ਤੋਂ ਫੜ ਕੇ ਐਕਟਿਵਾ ਤੋਂ ਉਤਾਰ ਲਿਆ। ਐਕਟਿਵਾ ਡਿੱਗ ਗਈ ਅਤੇ ਸਿਮਰਨ ਨੇ ਕਿਸੇ ਤਰ੍ਹਾਂ ਆਪਣੀ ਬਾਂਹ ਛੁਡਵਾਈ ਅਤੇ ਉੱਥੋਂ ਭੱਜਣ ਲੱਗੀ। ਸਿਮਰਨ ਦੀ ਚੁੰਨੀ ਉਸ ਮੁੰਡੇ ਦੇ ਹੱਥ ਵਿੱਚ ਆ ਗਈ ਤੇ ਸਿਮਰਨ ਨੇ ਹੁਣ ਬੇਤਹਾਸ਼ਾ ਭੱਜ ਰਹੀ ਸੀ। ਅਚਾਨਕ ਸਿਮਰਨ ਦੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ। ਹੁਣ ਸਿਮਰਨ ਡਰ ਨਾਲ ਥਰ-ਥਰ ਕੰਬ ਰਹੀ ਸੀ। ਡਰਦੀ-ਡਰਦੀ ਸਿਮਰਨ ਨੇ ਪਿੱਛੇ ਮੁੜ ਕੇ ਦੇਖਿਆ ਤੇ ਹੈਰਾਨ ਰਹਿ ਗਈ। ਇਹ ਤਾਂ ਉਹੀ ਮੁੰਡਾ ਸੀ ਜੋ ਹਰ ਰੋਜ਼ ਉਸ ਦੇ ਰਾਹ ਵਿੱਚ ਖੜ੍ਹ ਕੇ ਉਸ ਨੂੰ ਦੇਖਦਾ ਸੀ। ਸਿਮਰਨ ਤਾਂ ਉਸ ਨੂੰ ਵਿਲੇਨ ਸਮਝ ਰਹੀ ਸੀ, ਪਰ ਉਸਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਰਿਹਾ ਜਦੋਂ ਉਸ ਮੁੰਡੇ ਨੇ ਕਿਹਾ, "ਦੀਦੀ, ਘਬਰਾਓ ਨਾ, ਮੈਨੂੰ ਆਪਣਾ ਭਰਾ ਹੀ ਸਮਝੋ।" ਹੁਣ ਸਿਮਰਨ ਵੀ ਉਸ 'ਤੇ ਕੁਝ ਭਰੋਸਾ ਕਰਨ ਲੱਗੀ ਸੀ। ਹੁਣ ਦੋਵੇਂ ਉਸ ਸੁੰਨਸਾਨ ਸੜਕ 'ਤੇ ਤੁਰੇ ਜਾ ਰਹੇ ਸਨ ਅਤੇ ਸਿਮਰਨ ਵਾਰ-ਵਾਰ ਪਿੱਛੇ ਮੁੜ ਕੇ ਦੇਖ ਰਹੀ ਸੀ। ਉਸ ਲੜਕੇ ਨੇ ਕਿਹਾ, "ਦੀਦੀ, ਘਬਰਾਓ ਨਾ, ਹੁਣ ਉਹ ਵਾਪਸ ਨਹੀਂ ਆਉਣਗੇ।" ਉਸ ਲੜਕੇ ਨੇ ਕਿਹਾ ਕਿ ਮੇਰਾ ਨਾਮ ਰਵਿੰਦਰ ਹੈ ਅਤੇ ਮੈਂ ਥੋੜ੍ਹੀ ਦੂਰੀ 'ਤੇ ਹੀ ਇੱਕ ਪਿੰਡ ਉੱਥੇ ਰਹਿੰਦਾ ਹਾਂ। ਉਸਨੇ ਸਿਮਰਨ ਨੂੰ ਆਪਣੇ ਘਰ ਦਾ ਪਤਾ ਦਿੱਤਾ ਅਤੇ ਦੱਸਿਆ ਕਿ ਮੇਰੀ ਭੈਣ ਵੀ ਬਿਲਕੁਲ ਤੁਹਾਡੇ ਵਰਗੀ ਹੈ। ਫਿਰ ਸਿਮਰਨ ਨੇ ਪੁੱਛਿਆ ਕਿ ਉਹ ਕੌਣ ਸਨ ਜਿਨ੍ਹਾਂ ਮੈਨੂੰ ਰੋਕਿਆ ਸੀ, ਤਾਂ ਰਵਿੰਦਰ ਨੇ ਦੱਸਿਆ ਕਿ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਉਹੀ ਮੁੰਡਾ ਸੀ ਜਿਸਨੇ ਇੱਕ ਦਿਨ ਤੁਹਾਡੇ ਪਾਰਲਰ ਵਿੱਚ ਆ ਕੇ ਤੁਹਾਨੂੰ ਛੇੜਿਆ ਸੀ ਅਤੇ ਜਿਸਨੂੰ ਤੁਸੀਂ ਜ਼ੋਰਦਾਰ ਥੱਪੜ ਮਾਰਿਆ ਸੀ। ਹੁਣ ਸਿਮਰਨ ਨੂੰ ਇੱਕਦਮ ਉਸਦੀ ਆਵਾਜ਼ ਦੀ ਪਹਿਚਾਣ ਹੋ ਗਈ, ਮਤਲਬ ਇਹ ਗੋਲਡੀ ਸੀ, ਉਸਨੇ ਇੱਕਦਮ ਕਿਹਾ। ਰਵਿੰਦਰ ਨੇ ਹਾਮੀ ਭਰੀ। ਹੁਣ ਸਿਮਰਨ ਉਸ ਸੋਚਾਂ ਵਿੱਚ ਉਸ ਦਿਨ 'ਤੇ ਪਹੁੰਚ ਗਈ ਜਦੋਂ ਗੋਲਡੀ ਉਹਨਾਂ ਦੇ ਪਾਰਲਰ 'ਤੇ ਆਇਆ ਸੀ ਅਤੇ ਉਸਨੇ ਸਿਮਰਨ ਨੂੰ ਕਿਹਾ ਸੀ ਕਿ ਮੇਰੇ ਨਾਲ ਇੱਕ ਰਾਤ ਗੁਜ਼ਾਰ, ਜਿੰਨੇ ਪੈਸੇ ਬੋਲੇਂਗੀ ਓਨੇ ਮਿਲਣਗੇ। ਦਰਅਸਲ ਪਾਰਲਰ ਗੋਲਡੀ ਦੀ ਦੋਸਤ ਦੀ ਮੰਮੀ ਦਾ ਸੀ ਅਤੇ ਗੋਲਡੀ ਵੱਡੇ ਘਰ ਦਾ ਵਿਗਾੜਿਆ ਹੋਇਆ ਮੁੰਡਾ ਸੀ, ਜਿਸਨੂੰ ਲੱਗਦਾ ਸੀ ਕਿ ਪੈਸੇ ਨਾਲ ਉਹ ਹਰ ਇੱਕ ਨੂੰ ਖਰੀਦ ਸਕਦਾ ਹੈ। ਜਦੋਂ ਉਸਨੇ ਸਿਮਰਨ ਨੂੰ ਰਾਤ ਬਾਰੇ ਪੁੱਛਿਆ ਤਾਂ ਸਿਮਰਨ ਨੂੰ ਗੁੱਸਾ ਆ ਗਿਆ ਤੇ ਉਸਨੇ ਗੋਲਡੀ ਨੂੰ ਜ਼ੋਰਦਾਰ ਥੱਪੜ ਜੜ ਦਿੱਤਾ, ਜਿਸ ਦਾ ਬਦਲਾ ਲੈਣ ਲਈ ਹੀ ਗੋਲਡੀ ਨੇ ਇਹ ਸਭ ਪਲੈਨ ਬਣਾਇਆ ਸੀ ਅਤੇ ਜਿਸ ਵਿੱਚ ਸਿਮਰਨ ਦੀ ਦੋਸਤ ਜਿਸਨੇ ਪਰਸ ਮੰਗਿਆ ਸੀ ਨੇ ਵੀ ਉਸਦਾ ਸਾਥ ਦਿੱਤਾ ਸੀ। ਇਸੇ ਕਰਕੇ ਉਸਨੇ ਜਾਣ ਬੁੱਝ ਕੇ ਐਕਟਿਵਾ ਦੀ ਚਾਬੀ ਛੁਪਾ ਲਈ ਸੀ। ਹੁਣ ਰਵਿੰਦਰ ਤੇ ਸਿਮਰਨ ਐਕਟਿਵਾ ਕੋਲ ਪਹੁੰਚ ਗਏ ਅਤੇ ਰਵਿੰਦਰ ਨੇ ਐਕਟਿਵਾ ਚੁੱਕੀ ਅਤੇ ਸਿਮਰਨ ਨੂੰ ਫੜਾ ਦਿੱਤੀ। ਸਿਮਰਨ ਐਕਟਿਵਾ 'ਤੇ ਬੈਠ ਗਈ ਅਤੇ ਧੰਨਵਾਦ ਕਹਿਣ ਲਈ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਰਵਿੰਦਰ ਉੱਥੇ ਹੈ ਹੀ ਨਹੀਂ ਸੀ। ਸਿਮਰਨ ਨੇ ਸੋਚਿਆ ਕਿ ਸ਼ਾਇਦ ਹਨੇਰੇ 'ਚ ਆਪਣੇ ਪਿੰਡ ਨੂੰ ਚਲਾ ਗਿਆ ਹੋਵੇਗਾ ਤਾਂ ਸ਼ਾਇਦ ਮੈਨੂੰ ਦਿਖਾਈ ਨਹੀਂ ਦਿੱਤਾ, ਵੈਸੇ ਵੀ ਹਨੇਰਾ ਬਹੁਤ ਸੀ। ਇਹ ਸਭ ਸੋਚਦੀ ਸਿਮਰਨ ਆਪਣੇ ਘਰ ਪਹੁੰਚੀ। ਘਰ ਆ ਕੇ ਉਸਨੇ ਸਾਰੀ ਗੱਲ ਦੱਸੀ ਅਤੇ ਮਾਂ-ਬਾਪ ਨੇ ਮਨ ਹੀ ਮਨ ਰਵਿੰਦਰ ਦਾ ਲੱਖ-ਲੱਖ ਸ਼ੁਕਰਾਨਾ ਕੀਤਾ ਕਿ ਅੱਜ ਵੀ ਸਮਾਜ ਵਿੱਚ ਚੰਗੇ ਲੋਕ ਮੌਜੂਦ ਹਨ। ਨਾਲ ਹੀ ਉਹਨਾਂ ਕਿਹਾ ਕਿ ਕੱਲ੍ਹ ਨੂੰ ਰਵਿੰਦਰ ਦੇ ਘਰ ਜਾ ਕੇ ਉਸਦਾ ਸ਼ੁਕਰਾਨਾ ਕਰਾਂਗੀ। ਦੂਜੇ ਦਿਨ ਸਵੇਰੇ ਗੋਲਡੀ ਖਿਲਾਫ਼ ਪੁਲਿਸ ਵਿੱਚ ਰਿਪੋਰਟ ਲਿਖਵਾਉਣ ਤੋਂ ਬਾਅਦ ਸਿਮਰਨ ਅਤੇ ਉਸਦੇ ਮਾਂ-ਬਾਪ ਰਵਿੰਦਰ ਦੇ ਘਰ ਪਹੁੰਚੇ। ਰਵਿੰਦਰ ਦੀ ਮਾਂ ਬਾਹਰ ਆਈ ਤੇ ਪੁੱਛਿਆ ਕਿ ਤੁਸੀਂ ਕਿਸ ਨੂੰ ਮਿਲਣਾ ਹੈ? ਸਿਮਰਨ ਨੇ ਕਿਹਾ ਕਿ ਮੈਂ ਰਵਿੰਦਰ ਨੂੰ ਮਿਲਣਾ ਹੈ। ਮਾਂ ਨੇ ਇੱਕਦਮ ਹੈਰਾਨੀ ਨਾਲ ਫੇਰ ਪੁੱਛਿਆ, ਕਿਸ ਨੂੰ? ਤਾਂ ਸਿਮਰਨ ਨੇ ਜਵਾਬ ਦਿੱਤਾ, ਰਵਿੰਦਰ ਨੂੰ। ਇਹ ਉਸ ਦਾ ਹੀ ਘਰ ਹੈ ਨਾ? ਰਵਿੰਦਰ ਦੀ ਮਾਂ ਨੇ ਕਿਹਾ ਕਿ ਹਾਂਜੀ, ਰਵਿੰਦਰ ਦਾ ਹੀ ਹੈ, ਆਓ ਅੰਦਰ। ਸਿਮਰਨ ਜਦੋਂ ਘਰ ਅੰਦਰ ਦਾਖਲ ਹੋਈ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ। ਸਾਹਮਣੇ ਦੀਵਾਰ 'ਤੇ ਰਵਿੰਦਰ ਦੀ ਤਸਵੀਰ ਟੰਗੀ ਹੋਈ ਸੀ ਅਤੇ ਜਿਸ ਉੱਤੇ ਹਾਰ ਪਾਇਆ ਹੋਇਆ ਸੀ ਅਤੇ ਤਰੀਕ ਇੱਕ ਸਾਲ ਪਹਿਲਾਂ ਦੀ ਸੀ। ਸਿਮਰਨ ਨੇ ਹੈਰਾਨੀ ਨਾਲ ਫੋਟੋ ਵੱਲ ਦੇਖਿਆ ਅਤੇ ਫਿਰ ਰਵਿੰਦਰ ਦੀ ਮਾਂ ਵੱਲ ਵੇਖਿਆ। ਮਾਂ ਨੇ ਕਿਹਾ, ਬੈਠੋ। ਸਿਮਰਨ ਅਤੇ ਉਸਦੇ ਮਾਂ-ਬਾਪ ਬੈਠ ਗਏ। ਹੁਣ ਮਾਂ ਨੇ ਦੱਸਣਾ ਸ਼ੁਰੂ ਕੀਤਾ, ਇਹ ਰਵਿੰਦਰ ਹੈ, ਮੇਰਾ ਹੋਣਹਾਰ ਮੁੰਡਾ, ਜੋ ਡਾਕਟਰ ਬਣਨਾ ਚਾਹੁੰਦਾ ਸੀ। ਇੱਕ ਦਿਨ ਰਵਿੰਦਰ ਅਤੇ ਉਸਦੀ ਭੈਣ ਸਿਮਰਨ, ਜੋ ਸ਼ਹਿਰ ਪਾਰਲਰ ਵਿੱਚ ਕੰਮ ਕਰਦੀ ਸੀ, ਘਰੇ ਆ ਰਹੇ ਸਨ। ਹਨੇਰਾ ਹੋ ਗਿਆ ਸੀ ਅਤੇ ਅਚਾਨਕ ਉਸ ਸੁੰਨਸਾਨ ਸੜਕ 'ਤੇ ਕੁਝ ਮੁੰਡਿਆਂ ਨੇ ਉਹਨਾਂ ਨੂੰ ਘੇਰ ਲਿਆ ਤੇ ਰਵਿੰਦਰ ਦੇ ਸਿਰ 'ਤੇ ਅਚਾਨਕ ਕੁਝ ਭਾਰੀ ਚੀਜ਼ ਵੱਜੀ ਅਤੇ ਉਹ ਉੱਥੇ ਹੀ ਡਿੱਗ ਪਿਆ। ਫਿਰ ਉਹਨਾਂ ਨੇ ਮੇਰੀ ਧੀ ਦੀ ਇੱਜ਼ਤ ਲੁੱਟੀ ਅਤੇ ਚਲੇ ਗਏ। ਮੇਰੀ ਧੀ ਨੇ ਆਪਣੇ ਭਰਾ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਮੌਤ ਹੋ ਚੁੱਕੀ। ਇਹ ਸਭ ਨਾ ਸਹਾਰਦੇ ਮੇਰੀ ਧੀ ਨੇ ਵੀ ਉੱਥੇ ਦਰੱਖਤ ਨਾਲ ਲਟਕ ਕੇ ਜਾਨ ਦੇ ਦਿੱਤੀ। ਉਸ ਦਿਨ ਮੇਰੀ ਸਾਰੀ ਦੁਨੀਆ ਹੀ ਉੱਜੜ ਗਈ। ਜਦੋਂ ਸਿਮਰਨ ਨੇ ਰਵਿੰਦਰ ਦੀ ਫੋਟੋ ਵੱਲ ਦੇਖਿਆ ਤਾਂ ਉਸ ਨੂੰ ਨਾਲ ਹੀ ਇੱਕ ਹੋਰ ਫੋਟੋ ਟੰਗੀ ਦਿਸੀ। ਫੋਟੋ ਨੀਚੇ ਦੇਖਿਆ ਤਾਂ ਨਾਮ ਲਿਖਿਆ ਸੀ ਸਿਮਰਨ। ਹੁਣ ਸਿਮਰਨ ਨੂੰ ਸਾਰੀ ਗੱਲ ਸਮਝ ਆ ਚੁੱਕੀ ਸੀ ਤੇ ਉਸਨੇ ਹੁਣ ਫੈਸਲਾ ਕੀਤਾ ਕਿ ਉਹ ਸਿਮਰਨ ਅਤੇ ਰਵਿੰਦਰ ਨੂੰ ਇਨਸਾਫ ਦਿਵਾ ਕੇ ਰਹੇਗੀ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।